ਇਸ ਵਕਤ ਗੱਲ ਕੀਤੀ ਜਾਵੇ ਤਾਂ ਮੰਡੀਆਂ ਵਿੱਚ ਕਾਫੀ ਕਣਕ ਜਿਹੜੀ ਹੈ ਆਈ ਹੋਈ ਹੈ। ਦੇਖ ਸਕਦੇ ਹੋ ਤੁਸੀਂ ਕਿ ਇਸ ਵਕਤ ਮੰਡੀ ਵਿੱਚ ਜਿਹੜੇ ਹੈਗੇ ਆ ਕਣਕ ਦੇ ਅੰਬਾਰ ਜਿਹੜੇ ਨੇ ਉਹ ਲੱਗੇ ਹੋਏ ਨੇ। ਅਤੇ ਦੂਜੇ ਪਾਸੇ ਗੱਲ ਕੀਤੀ ਜਾਵੇ ਕਿਸਾਨਾਂ ਨੂੰ ਸਮੱਸਿਆਵਾਂ ਦੀ, ਤਾਂ ਗੱਲਬਾਤ ਕਰਾਂਗੇ ਕਿ ਕੀ ਕੀ ਸਮੱਸਿਆ ਜਿਹੜੀਆਂ ਨੇ ਇਸ ਵਕਤ ਕਿਸਾਨਾਂ ਨੂੰ ਆ ਰਹੀਆਂ ਨੇ ਅਤੇ ਕਣਕ ਜਿਹੜੀ ਹੈ ਉਹ ਇਸ ਵਕਤ ਚੱਕੀ ਜਾ ਰਹੀ ਹੈ ਜਾਂ ਫਿਰ ਨਹੀਂ ਚੱਕੀ ਜਾ ਰਹੀ, ਉਸ ਬਾਰੇ ਗੱਲਬਾਤ ਇੱਥੋਂ ਦੇ ਕਿਸਾਨਾਂ ਨਾਲ ਕਰਾਂਗੇ। ਬਾਈ ਜੀ, ਕੀ ਨਾਂ ਜੀ ਤੁਹਾਡਾ?
ਬਲਵਿੰਦਰ ਸਿੰਘ।
ਕਦੋਂ ਤੋਂ ਬੈਠੇ ਹੋਏ ਹੋ?
5 ਕੁ ਦਿਨ ਹੋ ਗਏ ਜੀ ਅੱਜ।
5 ਦਿਨ ਹੋ ਗਏ?
ਹਾਂ।
ਕੋਈ ਆਇਆ ਨਹੀਂ ਹੁਣ ਤੱਕ?
ਕੱਲ੍ਹ ਆਏ ਸੀ ਜੀ, ਹੁਣ ਤਾਂ ਉਹਦੇ ਤੋਂ ਪਹਿਲਾਂ ਤਾਂ ਕੋਈ ਆਇਆ ਨਹੀਂ।
ਅੱਛਾ, ਕੀ ਕਹਿੰਦੇ ਕਣਕ ਬਾਰੇ, ਕਦੋਂ ਤੱਕ ਚੱਕੀ ਜਾਊਗੀ?
ਹਾਂਜੀ। ਹੁਣ ਕੀ ਪਤਾ ਲੱਗਦਾ ਸਰਕਾਰ ਦਾ ਜੀ, ਉਹ ਤਾਂ ਕਹਿੰਦਾ ਝਾੜੂ ਮਾਰ ਦਾਂਗੇ, ਮੈਂ ਅਸੀਂ ਜਿੱਤ ਗਏ ਉਵੇਂ ਕਣਕ ਨੂੰ ਝਾੜੂ ਮਾਰ ਦਾਂਗੇ, ਮਿੰਟੋ ਮਿੰਟ ਹੀ ਲੈ ਜਾਂਗੇ ਜੀ। ਕੀ ਪਤਾ ਹੁਣ ਸਰਕਾਰਾਂ ਦਾ, ਤੇ ਗੱਪ ਹੀ ਮਾਰੀ ਜਾਂਦੇ।
ਨਹੀਂ, ਅਧਿਕਾਰੀ ਆਉਂਦੇ ਆ, ਉਹ ਕੀ ਕਹਿੰਦੇ ਆ?
ਉਹ ਤਾਂ ਕੁਛ ਨਹੀਂ, ਗੇੜਾ ਕੱਢ ਕੇ ਮੁੜ ਜਾਂਦੇ ਜੀ।
ਕੋਈ ਗੱਲਬਾਤ ਨਹੀਂ ਕੀਤੀ ਉਹਨਾਂ ਨੇ? ਅੱਛਾ, ਤਾਂ ਇਸ ਵਕਤ ਜਿਹੜੀ ਕਣਕ ਹੈਗੀ ਹੈ ਉਹਨੂੰ ਬੋਰੀਆਂ ਵਿੱਚ ਵੀ ਭਰਿਆ ਜਾ ਰਿਹਾ। ਤੇ ਦੂਜੇ ਪਾਸੇ ਗੱਲ ਕੀਤੀ ਜਾਵੇ ਇਸ ਪਾਸੇ ਤਾਂ ਜਿਹੜੇ ਬੋਰੀਆਂ ਦੇ ਅੰਬਾਰ ਨੇ ਕਾਫੀ ਲੱਗੇ ਹੋਏ ਨੇ। ਲੋਕ ਦੱਸ ਰਹੇ ਨੇ ਕਿ 4-4 5-5 ਦਿਨ ਇਹਨਾਂ ਨੂੰ ਹੋ ਗਏ ਨੇ ਇੱਥੇ ਬੈਠਿਆਂ ਨੂੰ ਅਤੇ ਹੁਣ ਤੱਕ ਕਿਸੇ ਅਧਿਕਾਰੀ ਨੇ ਇਹਨਾਂ ਦੀ ਸਾਰ ਨਹੀਂ ਲਈ ਹੈ, ਕਣਕ ਚੱਕੀ ਨਹੀਂ ਗਈ ਹੈ। ਬੇਸ਼ੱਕ ਕਹਿੰਦੇ ਨੇ ਗੇੜਾ ਜ਼ਰੂਰ ਲਾਉਂਦੇ ਨੇ। ਬਾਈ ਜੀ, ਕਣਕ ਹੈਗੀ ਤੁਹਾਡੀ ਵੀ ਇੱਥੇ?
ਹਾਂ ਹਾਂ।
ਕਦੋਂ ਕਦੇ ਬੈਠੇ ਹੋਏ ਹੋ?
ਹੈਂ, 2-3 ਦਿਨ ਹੀ ਹੋਏ ਆ ਸਾਰੇ।
ਅੱਛਾ, ਕੀ ਕਹਿੰਦੇ ਅਧਿਕਾਰੀ?
ਹਾਂ। ਹੈਂ, ਨਹੀਂ, ਉਹ ਆਂਦੇ ਤੋਲ ਦਿਆਂਗੇ।
ਬੋਲ ਦੇਣਗੇ।
ਹਾਂ, ਕਣਕਾਂ ਵੀ ਸੁੱਕੀਆਂ ਹੋਣ।
ਅੱਛਾ, ਨਵੀਂ ਨਵੀਂ ਵਾਲਾ ਚੱਕਰ ਤਾਂ ਨਹੀਂ ਪੈ ਰਿਹਾ?
ਹਾਂ। ਹੈ, ਨਹੀਂ ਨਹੀਂ ਨਹੀਂ, ਕੋਈ ਫਰਕ ਦਿੱਕਤ ਨਹੀਂ ਆ ਰਹੀ।
ਅੱਛਾ, ਚੱਲੀ ਜਾਂਦਾ।
ਸਾਰੇ ਤੁੱਲੀ ਜਾਂਦਾ ਦਾਣਾ, ਤੁੱਲੀ ਜਾਂਦੇ ਦਾਣੇ।
ਠੀਕ ਹੈ, ਤਾਂ ਬਿਲਕੁਲ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਇਸ ਸਾਈਡ ਤਾਂ ਕਣਕ ਦੇ ਜਿਹੜੇ ਨੇ ਅੰਬਾਰ ਇੱਥੇ ਲੱਗੇ ਹੋਏ ਨੇ। ਅਤੇ ਇਸ ਵਕਤ ਇਹ ਜਿਹੜੀ ਹੈਗੀ ਹੈ ਫਰੀਦਕੋਟ ਤੋਂ ਕਾਫੀ ਦੂਰੀ ਤੇ ਪੈ ਜਾਂਦਾ ਪਿੰਡ ਦੀਪ ਸਿੰਘ ਵਾਲਾ, ਉੱਥੋਂ ਦੀ ਤਸਵੀਰ ਜਿਹੜੀ ਹੈਗੀ ਹੈ ਇਸ ਵਕਤ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਬੋਰੀਆਂ ਦੇ ਢੇਰ ਜਿਹੜੇ ਨੇ ਲੱਗੇ ਹੋਏ ਨੇ। ਕਿਸਾਨਾਂ ਨੂੰ ਸਮੱਸਿਆਵਾਂ ਜ਼ਰੂਰ ਆ ਰਹੀਆਂ ਨੇ, ਪਰ ਨਾਲ ਦੀ ਨਾਲ ਕਈ ਕਿਸਾਨ ਇਹੋ ਜਿਹੇ ਨੇ ਜਿਨ੍ਹਾਂ ਨੂੰ 5-5 ਦਿਨ ਇੱਥੇ ਬੈਠਿਆਂ ਨੂੰ ਹੋ ਗਏ ਨੇ, ਪਰ ਉਹਨਾਂ ਦੀ ਕਣਕ ਨਹੀਂ ਚੱਕੀ ਗਈ। ਤਾਂ ਤਸਵੀਰਾਂ ਵੀ ਤੁਸੀਂ ਵੇਖ ਸਕਦੇ ਹੋ ਇੱਥੇ ਬਿਲਕੁਲ ਬੋਰੀਆਂ ਦੇ ਅੰਬਾਰ ਲੱਗੇ ਹੋਏ ਨੇ, ਬੋਰੀਆਂ ਦੇ ਢੇਰ ਲੱਗੇ ਹੋਏ ਨੇ। ਪੰਜਾਬ ਸਰਕਾਰ ਦੀ ਜਿਹੜੀ ਹੈਗੀ ਹੈ 24-25 ਦੀਆਂ ਬੋਰੀਆਂ ਜਿਹੜੀਆਂ ਨੇ ਉਹ ਇੱਥੇ ਪਈਆਂ ਹੋਈਆਂ ਨਜ਼ਰ ਆਉਣਗੀਆਂ। ਤੇ ਅਗਲਾ ਪਾਸਾ ਜਿਹੜਾ ਮੰਡੀ ਦਾ ਵੇਖੋਗੇ, ਇਹ ਵੀ ਕਾਫੀ ਵੱਡਾ ਏਰੀਆ ਹੈ ਅਤੇ ਇਸ ਵਕਤ ਇੱਥੇ ਵੀ ਕਣਕ ਜਿਹੜੀ ਹੈਗੀ ਹੈ ਉਹ ਪਈ ਹੋਈ ਤੁਹਾਨੂੰ ਦਿਖਾਈ ਦੇਵੇਗੀ। ਇਸ ਪਾਸੇ ਨਜ਼ਰ ਮਾਰਾਂਗੇ ਤਾਂ ਵੇਖੋਗੇ ਕਿ ਹਾਲਾਤ ਜਿਹੜੇ ਨੇ ਇਸ ਵਕਤ ਇੱਥੇ ਕਿਸ ਤਰੀਕੇ ਦੇ ਨੇ। ਕਾਫੀ ਵੱਡੀ ਮਾਤਰਾ ਵਿੱਚ ਕਣਕ ਜਿਹੜੀ ਹੈਗੀ ਇੱਥੇ ਪਈ ਹੋਈ ਹੈ। 4-5 ਦਿਨ ਕਹਿੰਦੇ ਕਿ ਕਿਸਾਨਾਂ ਨੂੰ ਇੱਥੇ ਹੋ ਗਏ ਨੇ ਬੈਠਿਆਂ ਨੂੰ ਅਤੇ ਕਣਕ ਇਸ ਵਕਤ ਚੱਕੀ ਨਹੀਂ ਜਾ ਰਹੀ। ਮਜ਼ਦੂਰ ਜਿਹੜੇ ਨੇ ਇੱਥੇ ਕੰਮ ਕਰਦੇ ਨੇ, ਉਹ ਵੀ ਤੁਸੀਂ ਵੇਖ ਸਕਦੇ ਹੋ, ਮਹਿਲਾਵਾਂ ਬੈਠੀਆਂ ਹੋਈਆਂ ਨੇ ਇੱਥੇ।
ਜੋ ਕਿ ਸ਼ਾਇਦ ਕੰਮ ਦੀ ਵੇਟ ਕਰ ਰਹੀਆਂ ਨੇ ਕਿ ਕੰਮ ਇੱਥੇ ਮਿਲੇਗਾ, ਪਰ ਜਿਸ ਤਰੀਕੇ ਨਾਲ ਕਣਕ ਨਹੀਂ ਚੱਕੀ ਜਾ ਰਹੀ ਤਾਂ ਉਸ ਤਰੀਕੇ ਨਾਲ ਇਹਨਾਂ ਦਾ ਕੰਮ ਜਿਹੜਾ ਹੈ ਉਹ ਵੀ ਪ੍ਰਭਾਵਿਤ ਹੁੰਦਾ ਹੈ। ਤਾਂ ਸਿੱਧੇ ਤੌਰ ਤੇ ਕਿਹਾ ਜਾਵੇ ਤਾਂ ਕਾਫੀ ਵੱਡਾ ਅਸਰ ਜਿਹੜਾ ਹੈ ਤਮਾਮ ਚੀਜ਼ਾਂ ਤੇ ਪੈਂਦਾ ਹੈ ਜਦੋਂ ਕਣਕ ਦੀ ਚੁਕਾਈ ਨਹੀਂ ਹੁੰਦੀ। ਤਾਂ ਵੇਖ ਸਕਦੇ ਹੋ ਕਣਕ ਜਿਹੜੀ ਹੈਗੀ ਹੈ ਇਸ ਵਕਤ ਇੱਕ ਬਿਹਤਰੀਨ ਜਿਹੜੀ ਹੈਗੀ ਫਸਲ ਇਸ ਵਾਰ ਆਈ ਲੱਗਦੀ ਹੈ ਅਤੇ ਦੂਜੇ ਪਾਸੇ ਕਾਫੀ ਕਣਕ ਜਿਹੜੀ ਹੈਗੀ ਇਸ ਵਕਤ ਖੇਤਾਂ ਵਿੱਚ ਵੀ ਖੜੀ ਹੈ ਅਤੇ ਕਿਹਾ ਜਾ ਸਕਦਾ ਹੈ ਕਿ ਕਾਫੀ ਪਰੇਸ਼ਾਨੀ ਜਿਹੜੀ ਹੈਗੀ ਹੈ ਉਹ ਕਿਸਾਨਾਂ ਨੂੰ ਹੋ ਸਕਦੀ ਹੈ। ਜੇਕਰ ਮੌਸਮ ਖਰਾਬ ਹੁੰਦਾ ਹੈ ਤਾਂ ਇੱਥੇ ਜਿਹੜੇ ਨੇ ਢੇਰ ਹੋਰ ਜ਼ਿਆਦਾ ਲੱਗ ਜਾਣਗੇ। ਤੇ ਕਿਸਾਨਾਂ ਨਾਲ ਗੱਲਬਾਤ ਕਰਨ ਲਈ Bunty Romana ਪਹੁੰਚੇ ਹੋਏ ਨੇ, ਤਾਂ ਕਿਸਾਨਾਂ ਦੇ ਨਾਲ ਗੱਲਬਾਤ ਚੱਲ ਰਹੀ ਹੈ।
ਆ ਮੈਨੂੰ ਪਤਾ ਧਰਨਾ ਹੋਇਆ ਇੱਥੇ ਆ 12 12
ਕਿ ਕਿਸ ਕਿਸ ਤਰੀਕੇ ਦੇ ਹਾਲਾਤ ਚੱਲ ਰਹੇ ਹੈ?
ਬਹੁਤ ਹਾਲਾਤ ਮਾੜੇ ਆ ਜੀ। 15-15 ਦਿਨ ਲੋਕਾਂ ਨੂੰ ਬੈਠੇ ਹੋ ਗਏ ਜੀ ਤੇ ਜਮਾਂ ਨਾ ਸੁੱਕੀ ਕਣਕ ਤੁਸੀਂ ਵੇਖੋ ਜੀ। ਬਸ ਉਹ ਇਹ ਸਰਕਾਰ ਚਾਹੁੰਦੀ ਹੈ ਵੀ ਸ਼ਾਇਦ ਸਿੱਧੇ ਵਪਾਰੀਆਂ ਨੂੰ ਦੇ ਦੇਣ ਤੇ ਮੰਡੀ 'ਚ ਨਾ ਆਉਣ, ਮੰਡੀਆਂ ਬੰਦ ਹੋਣ। ਪਰ ਪਰਸੋਂ ਕਿਸਾਨ ਯੂਨੀਅਨ ਨੇ ਪੂਰਾ ਕੀਤਾ ਹੱਲਾ ਗੁੱਲਾ, ਤਾਂ ਫੇਰ ਜਾ ਕੇ ਕੱਲ੍ਹ ਬਾਰਦਾਨਾ ਆਇਆ ਜੀ। ਤੇ ਬਾਰਦਾਨਾ ਕਿ ਨਾ ਬੋਲੀ ਦਾ ਬਾਰਦਾਨਾ ਕੁਛ ਨਹੀਂ ਸੀ ਜੀ।
ਬਾਰਦਾਨਾ ਵੀ ਨਹੀਂ ਸੀ
ਬੁਰਾ ਹਾਲ ਹੋਇਆ ਪਿਆ ਸੀ ਜੀ। ਤੇ ਉੱਤੋਂ ਮੀਂਹ ਪੈਂਦਾ, ਮੁੜ ਕੇ ਆਖਦਾ ਗਿੱਲੀ ਹੋ ਗਈ, ਮੀਂਹ ਪੈ ਗਿਆ ਤਾਂ ਗਿੱਲੀ ਤਾਂ ਹੋਣੀ ਹੈ ਜੀ ਫਿਰ।
ਕੋਈ ਤਰਪਾਲ ਵਗੈਰਾ ਦਿੱਤੇ ਹੋਏ ਆ?
ਨਾ, ਕੁਛ ਨਹੀਂ ਤੇ ਕੋਈ ਨਹੀਂ ਤਰਪਾਲ ਤੋਂ ਜੀ।
ਕੱਲੇ ਐਲਾਨ ਨੂੰ ਕੀ ਕਰਨਾ ਜੇ ਐਲਾਨ ਕਰਤਾ ਵੀ? ਕੱਲੇ ਐਲਾਨ ਨੂੰ ਕੀ ਕਰਨਾ? ਸਰਕਾਰ ਨੇ ਐਲਾਨ ਕਰਤਾ ਵੀ ਅਸੀਂ ਸਰ ਖਰੀਦਦੇ ਕਣਕ, ਨਾ ਬਾਰਦਾਨਾ ਨਾ ਲੈਣਾ ਦੇਣਾ।
ਪਾਲਾ ਹੈ ਹੀ ਨਹੀਂ ਜੀ ਇਹਨਾਂ ਕੋਲੇ, ਕਿਸੇ ਕੋਲ ਤਰਪਾਲ ਹੈ ਨਹੀਂ ਹੁਣ।
ਜ਼ਿਮੀਂਦਾਰ ਰੋਂਦੇ ਖੜੇ ਸਾਰੇ ਮੰਡੀ ਦੇ ਵਿੱਚ, ਬੁਰਾ ਹਾਲ ਹੋ ਗਿਆ। ਇਹ ਆਂਦੇ ਅਸੀਂ ਆਮ ਪਾਰਟੀ ਲਿਆਵਾਂਗੇ, ਆਮ ਬੰਦੇ, ਆਮ ਬੰਦੇ ਆ ਗਏ, congress ਨੂੰ ਨਿੰਦੀ ਜਾਂਦੇ, ਅਕਾਲੀਆਂ ਨੂੰ ਨਿੰਦੀ ਜਾਂਦੇ। ਹੁਣ ਆ ਵੇਖ ਲਓ, ਕਿਸਾਨ ਸਾਰੇ ਖੜੇ ਆ, ਰੋਈ ਜਾਂਦੇ ਵਿਚਾਰੇ, ਬਾਰਦਾਨਾ ਨਹੀਂ ਆ ਰਿਹਾ ਕੋਈ, ਬੁਰਾ ਹਾਲ ਹੋਇਆ ਪਿਆ।
ਨਾ ਟਰੱਕ ਆ ਰਿਹਾ ਨਾ ਬਾਰਦਾਨਾ ਆ ਰਿਹਾ, ਕੁਛ ਨਹੀਂ ਆ ਰਿਹਾ ਜੀ।
ਰੋਮਾਣਾ ਸਾਹਿਬ, ਕਿਸ ਤਰੀਕੇ ਦੇ ਹਾਲਾਤ ਵੇਖੇ ਤੁਸੀਂ ਪਹੁੰਚੇ ਹੋਏ?
ਮੈਂ ਅੱਜ ਸਾਡੇ ਹਲਕੇ ਦੀਆਂ ਜਿਹੜੇ ਕਿਸਾਨ ਬੈਠੇ ਆ, ਉਹਨਾਂ ਦੀਆਂ ਸਮੱਸਿਆਵਾਂ ਦਿਨ ਬ ਦਿਨ ਵੱਧਦੀਆਂ ਜਾ ਰਹੀਆਂ। ਅਸੀਂ ਦੇਖਣ ਗਏ ਆ, ਗੱਲ ਵੀ ਕਰ ਰਹੇ ਆ ਅਫਸਰਾਂ ਨਾਲ।
ਇਧਰਲੇ ਪਾਸੇ ਆ ਜਾਓ, ਅਗਲੇ ਪਾਸੇ ਇੱਧਰ ਸਾਰੇ ਇੱਧਰ ਆ ਜਾਓ।
12-12, 15-15 ਦਿਨ ਹੋ ਗਏ ਕਿਸਾਨਾਂ ਨੂੰ ਮੰਡੀਆਂ 'ਚ ਆਪਦੀ ਫਸਲ ਲੈ ਕੇ ਆਇਆਂ ਨੂੰ, ਬੋਲੀ ਨਹੀਂ ਲੱਗ ਰਹੀ। ਜਿਹੜੀ ਕੋਈ ਥੋੜੀ ਬਹੁਤ ਬੋਲੀ ਲੱਗੀ ਹੈ, 5-5, 6-6 ਦਿਨ ਹੋ ਗਏ ਬੋਲੀ ਉਸ ਨੂੰ ਹੋਈ ਨੂੰ, ਉਹਦਾ ਬਾਰਦਾਨਾ ਨਹੀਂ ਆ ਰਿਹਾ। ਤੇ ਜਿਹੜੀ ਸਰਕਾਰ ਹੈ ਉਹ ਬਿਲਕੁਲ ਜਿਵੇਂ ਆਪਾਂ ਕਹਿ ਦਈਏ ਕੁੰਭਕਰਨ ਦੀ ਨੀਂਦ ਸੌਂ ਗਈ ਹੈ, ਕੋਈ ਸਾਰ ਨਹੀਂ ਲੈ ਰਹੇ। ਇੱਥੇ ਮੰਡੀਆਂ 'ਚ ਬੈਠੇ ਲੋਕਾਂ ਦੀ ਰਾਤਾਂ ਕੱਟਣੀਆਂ ਪੈ ਰਹੀਆਂ, 10-10, 12-12 ਰਾਤਾਂ ਹੋ ਗਈਆਂ ਇੱਥੇ। ਪਤਾ ਨਹੀਂ ਮੱਛਰ ਵੀ ਕਿੱਥੋਂ ਲਿਆ ਕੇ ਦਿੱਲੀਓਂ ਛੱਡਿਆ, ਐਡਾ ਐਡਾ ਮੱਛਰ ਹੈ ਇੱਥੇ। ਮੌਸਮ ਰੋਜ਼ ਰੰਗ ਬਦਲ ਰਿਹਾ। ਕੱਲ ਅੱਧੇ ਪੰਜਾਬ 'ਚ ਬਾਰਿਸ਼, ਗੜੇਮਾਰੀ, ਝੱਖੜ ਆਇਆ, ਤੇ ਫਿਰ ਜ਼ਿੰਮੇਵਾਰ ਕੌਣ ਹੈ? ਜਿਹੜੀਆਂ ਫਸਲਾਂ ਜਿਹੜੀਆਂ ਕਣਕਾਂ ਪਈਆਂ ਮੰਡੀਆਂ 'ਚ, ਜਦੋਂ ਉਹ ਗਿੱਲੀਆਂ ਹੋ ਗਈਆਂ ਫਿਰ ਮੋਇਸਚਰ ਦਾ ਰੌਲਾ ਪਾ ਕੇ ਬਹਿ ਜਾਣਾ। ਆਹ ਤੁਹਾਡੇ ਸਾਹਮਣੇ ਹੈ, ਸੁੱਕੀਆਂ ਫਸਲਾਂ ਹੈ, ਸੁੱਕੀ ਕਣਕ ਹੈ, ਮੋਇਸਚਰ 12 ਤੋਂ ਥੱਲੇ ਹੈ, ਤੇ ਫਿਰ ਇਹਨਾਂ ਤੇ ਤੋਲ ਕਿਉਂ ਨਹੀਂ ਲੱਗ ਰਿਹਾ? ਇਹਨਾਂ ਦੀ ਜਿਹੜੀ ਖਰੀਦ ਕਰਕੇ ਸਰਕਾਰ ਕਿਸਾਨਾਂ ਨੂੰ ਵਿਹਲਾ ਕਿਉਂ ਨਹੀਂ ਕਰ ਰਹੀ? ਆਹ ਸਾਰੇ ਖੜੇ ਆ, ਮੈਂ ਸਭ ਨੂੰ ਪੁੱਛਿਆ, 8-9 ਦਿਨ ਤੋਂ ਘੱਟ ਕਿਸੇ ਨੂੰ ਨਹੀਂ ਹੋ ਗਏ ਇਸ ਮੰਡੀ 'ਚ ਬੈਠੇ ਨੂੰ। ਦੀਪ ਸਿੰਘ ਵਾਲਾ ਮੰਡੀ ਹੈ ਸਾਡੇ ਹਲਕੇ ਦੀ, ਵੱਡਾ ਪਿੰਡ ਹੈ, ਵੱਡੀ ਮੰਡੀ ਹੈ, ਕਈ ਪਿੰਡ ਆਲੇ ਦੁਆਲੇ ਦੇ ਪੈਂਦੇ ਆ ਇੱਥੇ।
ਸੋ ਹਾਲਾਤ ਇਹੋ ਜਿਹੇ ਬਣੇ ਪਏ ਆ। ਮੈਂ ਅੱਜ ਇਹਨਾਂ ਨਾਲ ਇਹੀ ਗੱਲ ਕਰਨ ਆਇਆ, ਅੱਜ ਦਾ ਦਿਨ ਜੇ ਨਾ ਕੋਈ ਇਹਦੇ 'ਚ ਪ੍ਰੋਗਰੈਸ ਹੋਈ ਤੇ ਫਿਰ ਕੱਲ੍ਹ ਨੂੰ ਧਰਨਾ ਵੀ ਲਾਵਾਂਗੇ, ਸੜਕਾਂ ਵੀ ਜਾਮ ਕਰਾਂਗੇ, ਆਵਾਜਾਈ ਠੱਪ ਕਰਾਂਗੇ, ਸਰਕਾਰ ਤਾਂ ਉੱਠੂਗੀ। ਇਹ ਸਰਕਾਰ ਬਿਨਾਂ ਧਰਨੇ ਤੋਂ, ਬਿਨਾਂ ਮੁਜ਼ਾਹਰੇ ਤੋਂ, ਬਿਨਾਂ ਕਿਸੇ ਰੋਸ ਤੋਂ ਇਹਨਾਂ ਦੀਆਂ ਅੱਖਾਂ ਨਹੀਂ ਖੁੱਲਦੀਆਂ। ਸੋ ਮੈਂ ਅੱਜ ਇਹੀ ਬੇਨਤੀ ਕਰਦਾ, ਭਗਵੰਤ ਮਾਨ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਕੀ ਕਹਿੰਦਾ ਹੁੰਦਾ ਸੀ ਕਿ ਤੁਸੀਂ ਮੰਡੀ 'ਚ ਬਾਅਦ 'ਚ ਜਾਇਆ ਕਰੋਗੇ, ਵਿਹਲੇ ਕਰਕੇ ਤੁਹਾਨੂੰ ਘਰੇ ਭੇਜ ਦਿਆ ਕਰਾਂਗੇ। ਤੇ ਅੱਜ ਤਾਂ 15-15 ਦਿਨ ਹੋ ਗਏ। ਕਹਿੰਦਾ ਹੁੰਦਾ ਸੀ ਤੁਹਾਡੀ ਫਸਲਾਂ ਦੀ ਗਰਦੌਰੀ ਬਾਅਦ 'ਚ ਹੋਇਆ ਕਰੂਗੀ ਤੇ ਮੁਆਵਜ਼ਾ ਪਹਿਲਾਂ ਪਾ ਦਿਆ ਕਰਾਂਗੇ, 20-20 ਹਜ਼ਾਰ ਰੁਪਈਆ ਪਹਿਲਾਂ ਪਾ ਦਿਆ ਕਰਾਂਗੇ। 2.5 ਸਾਲ ਹੋ ਗਏ, ਫਸਲਾਂ ਵੀ ਖਰਾਬ ਹੋਈਆਂ, ਸੁੰਡੀ ਦੀ ਮਾਰ ਵੀ ਪਈ, ਗੜੇਮਾਰੀ ਵੀ ਹੋਈ ਤੇ ਕਿਸੇ ਨੂੰ ਦਵਾਨੀ ਨਹੀਂ ਮਿਲੀ। ਉਦੋਂ ਤਾਂ ਕਹਿੰਦਾ ਸੀ ਕੁਕੜੀਆਂ ਦਾ ਵੀ ਦਿਆ ਕਰਾਂਗੇ ਮੁਆਵਜ਼ਾ, ਆਂਡਿਆਂ ਦਾ ਵੀ ਦਿਆ ਕਰਾਂਗੇ, ਗਾਵਾਂ ਮੱਝਾਂ ਦੀਆਂ ਵੀ ਦੇਵਾਂਗੇ, ਇੱਥੇ ਫਸਲ ਦਾ ਨਹੀਂ ਮਿਲ ਰਿਹਾ। 22 ਦੀਆਂ 22 ਫਸਲਾਂ ਤੇ MSP ਦੇਣ ਦਾ ਵਾਅਦਾ ਸੀ ਇਸ ਸਰਕਾਰ ਦਾ, ਉਸ ਤੋਂ ਮੁਨਕਰ ਹੋ ਗਏ।
ਲੱਗਦਾ ਨਹੀਂ ਸਾਰਾ ਧਿਆਨ ਜਿਹੜਾ ਇਲੈਕਸ਼ਨਾਂ ਤੇ ਹੋਇਆ ਪਿਆ?
ਇਲੈਕਸ਼ਨਾਂ ਤਾਂ ਹੋਣਾ ਹੀ ਆ ਯਾਰ, ਇਹ ਮਾਰ ਤਾਂ 2.5 ਸਾਲ ਦੀ ਚੱਲ ਰਹੇ ਆ। ਸਾਰਾ ਧਿਆਨ ਲੋਕਾਂ ਨੂੰ ਮੂਰਖ ਬਣਾਉਣ ਤੇ ਹੋਇਆ, ਸਾਰਾ ਧਿਆਨ ਲੋਕਾਂ ਨੂੰ ਕਿਵੇਂ ਗੁੰਮਰਾਹ ਕਰਕੇ ਚੁਟਕਲੇ ਸੁਣਾ ਕੇ, ਲੱਛੇਦਾਰ ਭਾਸ਼ਣ ਸੁਣਾ ਕੇ ਇੱਕ ਵਾਰੀ ਵੋਟਾਂ ਲੈ ਲਓ ਤੇ ਮੁੜ ਕੇ ਤੂੰ ਕੌਣ ਤੇ ਮੈਂ ਕੌਣ ਉਸ ਤੇ ਹੋਇਆ ਵਾ। ਹੁਣ ਲੋਕ ਜਦੋਂ ਇਹ ਆਉਣਗੇ ਪਿੰਡਾਂ 'ਚ ਤੇ ਲੋਕ ਇਹਨਾਂ ਚੀਜ਼ਾਂ ਤੇ ਸਵਾਲ ਕਰਨਗੇ, ਜਵਾਬ ਦੇਣੇ ਪੈਣੇ ਇਹਨਾਂ ਨੂੰ। ਉਦੋਂ ਵੀ ਪੁਲਿਸ ਮੂਹਰੇ ਕਰਕੇ ਡਾਂਗਾ ਮਾਰਦੇ ਆ। ਸੋ ਲੜਾਈ ਲੜਾਂਗੇ ਸਰਕਾਰ ਨਾਲ, ਲੋਕਾਂ ਨੂੰ ਇਨਸਾਫ ਦਵਾ ਕੇ ਹਟਾਂਗੇ।
ਅੱਛਾ ਜੀ, ਇੱਕ ਬੇਨਤੀ ਹੈ ਮੇਰੀ ਜੀ, ਮੈਂ ਗਰੀਬ ਬੰਦਾ ਜੀ, ਬੁੱਢਾ ਆਦਮੀ ਆ।
Thank you very much. ਤਾਂ ਬੰਟੀ ਰੋਮਾਣਾ ਸਾਹਿਬ ਸਾਡੇ ਨਾਲ ਮੌਜੂਦ ਸੀਗੇ। ਕੁਝ ਬਜ਼ੁਰਗ ਨੇ ਗੱਲਬਾਤ ਕਰ ਰਹੇ ਨੇ।
ਮੇਰੀ ਜੀ ਤੇਲ ਤੇ ਪੈਲੀ ਆ ਗਈ ਆ ਜੀ, ਤੇ ਸਾਨੂੰ ਜੀ ਮਿਹਰਬਾਨੀ ਕਰਕੇ ਪਾਈਪਾਂ ਪਾਣੀ ਵਾਲੀਆਂ ਪਵਾ ਦਿਓ ਜੀ।
MP ਬਣਾ ਲਈਏ ਬਾਪੂ ਜੀ, MP ਦੇ ਫੰਡ ਚੋਂ ਪੈਸੇ ਜ਼ਰੂਰ ਦਵਾਉਂਗਾ।
ਐਮਪੀ ਦਾ ਅੱਛਾ ਜੀ, ਐਮਪੀ ਤਾਂ ਅੱਗੇ ਵੀ ਬਹੁਤ ਬਣ ਚੁੱਕੇ ਆ ਜੀ, ਪਰ ਸਾਡੇ ਗਰੀਬਾਂ ਦੀ ਪੈਲੀ ਜੀ ਹਰ ਪਾਸੇ ਰਹਿ ਜਾਂਦੀ ਹੈ।
ਕੋਈ ਨਹੀਂ
ਇਹ ਮੇਰਾ ਬਹੁਤ ਬਹੁਤ ਤੁਹਾਡੇ ਅੱਗੇ ਧੰਨਵਾਦ ਆ, ਤੁਹਾਡੇ ਅੱਗੇ ਬੇਨਤੀ ਹੈ ਮੇਰੀ ਇੱਕ। ਨਹੀਂ ਜੀ, ਮੈਂ ਤਾਂ ਇਹਨਾਂ ਨੂੰ ਕਹਿਣਾ ਜਿਹੜੇ ਸਾਡੇ punjab ਦੇ ਪਹਿਲਾਂ ਮੁੱਖ ਮੰਤਰੀ ਰਹਿ ਚੁੱਕੇ ਆ, ਮੈਂ ਤਾਂ ਤੁਹਾਡੇ ਅੱਗੇ ਬੇਨਤੀ ਕਰਨੀ ਆ।
ਹੈ, ਮੈਂ ਹਾਜ਼ਰ ਹਾਂ ਜੀ ਜਿੰਨੇ ਜੋਗਾ ਤੁਹਾਡੇ।
ਹਾਂਜੀ, ਇੱਕ ਮੇਰਾ ਜੀ ਕਾਕਾ, ਉਹ ਵਿਚਾਰਾ ਜੀ ਪੈਰਾਂ ਦਾ ਲੁੰਜਾ, ਉਹਦੇ ਨਾ ਤਾਂ ਕਹੀ ਦਾ ਕੰਮ ਹੁੰਦਾ, ਨਾ ਸਾਥੋਂ ਪਾਣੀ ਵੱਜਦਾ। ਬਹੁਤ ਮਿਹਰਬਾਨੀ ਕਰਕੇ ਮੇਰੀਆਂ ਪਾਈਪਾਂ ਪਵਾ ਦਿਓ ਜੀ।
ਚਲੋ ਜ਼ਰੂਰ ਜੀ, ਜਿੰਨਾ ਮੇਰੇ ਵੱਸ ਹੋਇਆ ਜ਼ਰੂਰ ਕਰੂੰਗਾ।
100 ਵੋਟ ਤੁਹਾਨੂੰ ਸਿੱਧੀ ਮੇਰੀ।
ਤਾਂ ਬਿਲਕੁਲ ਜਿਹੜੀ ਹੈਗੀ ਆ ਸਮੱਸਿਆਵਾਂ ਵੀ ਸੁਣੀਆਂ ਜਾ ਰਹੀਆਂ ਨੇ, ਜੋ ਲੋਕਾਂ ਦੀਆਂ ਸਮੱਸਿਆਵਾਂ ਨੇ, ਅਤੇ ਨਾਲ ਦੀ ਨਾਲ ਜਿਹੜਾ ਸਿੱਧੇ ਤੌਰ ਤੇ ਇੱਥੇ ਜੋ Bunty Romana ਪਹੁੰਚੇ ਹੋਏ ਨੇ, ਉਹਨਾਂ ਨੇ ਕਿਹਾ ਕਿ ਜੇਕਰ ਸਰਕਾਰਾਂ ਮੰਗਾਂ ਨਹੀਂ ਸੁਣਦੀ, ਮੰਗਾਂ ਨਹੀਂ ਮੰਨਦੀ, ਤਾਂ ਇਹਨਾਂ ਵੱਲੋਂ ਪ੍ਰੋਟੈਸਟ ਦਾ ਰਸਤਾ ਜਿਹੜਾ ਹੈ ਉਹ ਵੀ ਅਪਣਾਇਆ ਜਾਵੇਗਾ, ਤਾਂ ਕਿ ਕਿਸਾਨਾਂ ਨੂੰ ਮੰਡੀਆਂ ਵਿੱਚ ਨਾ ਰੋਲਣਾ ਪਵੇ, ਇੱਥੋਂ ਉਹਨਾਂ ਦੀ ਫਸਲ ਜਿਹੜੀ ਹੈ ਉਹ ਸਮੇਂ ਸਿਰ ਚੱਕੀ ਜਾ ਸਕੇ। ਪਿੰਡ ਦੀਪ ਸਿੰਘ ਵਾਲਾ ਫਰੀਦਕੋਟ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, Dainik Savera TV।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।